Terima kasih telah menonton! ਬਲਾ ਬਲਾ ਤੁਹਾਨੂੰ ਦਿਖਾਉਂਦੇ ਹਾਂ ਬੱਸ ਹੋ ਗਿਆ ਤੁਹਾਨੂੰ ਪਤਾ ਨਹੀਂ ਹੈ ਤਾਂ ਅਗ੍ਹੀ ਬੜੀ ਵਧੀਆ ਬਿੱਟੇ ਦਾ ਬਣਾਉਂਦਾ ਹਰੀ ਗੋ ਚਾਪਨ ਰਿਸ਼ਤ ਕਰਨਾ ਬਿਕਰੀ ਵਾਲੀ ਜਿਹੜੀ ਆ ਰਾਜਨੀਤਿਕ ਘਟਨਾਵਾਂ ਵਾਪਰੀਆਂ ਨਰਮਨ ਦਾ ਕੋਈ ਮਾਰਕੀਟ ਤੇ ਚੱਪੇ ਲੱਗਿਆ ਕੀ ਪੂਰਾ ਮੈਟਰ ਸੀ ਤੇ ਕੀ ਹੋਣ ਕਰਦੇ ਕਰ ਰਹੇ ਨੇ ਅ ਅੱਜ ਸਾਨੂੰ ਸ਼ਾਮ ਨੂੰ ਅ ਸਤਿਉ ਮਾਲਪੁਰ ਡਿਸਟ੍ਰਿਕਟ ਸ਼ਾਰਪੁਰ ਤੇ ਇਨਫੋਰਮੇਸ਼ਨ ਆਈ.ਸੀ.ਬੀ ਅੱਡੇ ਦੇ ਵਿੱਚ ਇੱਕ ਸ਼ਾਪ ਤੇ ਫਾਇਰਿੰਗ ਹੋਈ ਹੈਗੀ ਆ ਜ ਜਿਹਦੇ ਚ ਸੰਦੀਪ ਆ ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਰਾਹੁਲ ਸੰਧੂ ਨਾਂ ਦਾ ਹੈਗਾ ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨ ਪ੍ਰੀ ਹੈਗਾ ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ੋਪਿੰਗ ਕਰ ਰਿਹਾ ਸੀ ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ ਬਿਲਕੁਲ ਚੌਕ ਤੋਂ ਜਦੋਂ ਆਪਾਂ ਜਾਣਦੇ ਆ ਹਿਸ਼ਾਰਪੁਰ ਸਾਈਡ ਨੂੰ ਉੱਥੇ ਇਹਦੇ ਗੋਲੀਆਂ ਮਾਰੀਆਂ ਔਰ ਇਹਨਾਂ ਦਾ ਜਿਹੜਾ ਮੇਨ ਹੈਗਾ ਇਹ ਪਿਛਲੇ ਕਰੀਬ 7-8 ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ ਤੂੰ ਕਿੱਦਾਂ ਦੇਖਦਾ ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਹੈ ਪਰੰਤੂ ਅੱਜ ਜਿਹੜੇ ਆ ਇਲਲੀਗਲ ਵੈਪਨਸ ਜੋ ਹੁਣ ਤੱਕ ਸਾਨੂੰ ਖੋਲ ਮਿਲੇ ਆ ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਇਲਲੀਗਲ ਵੈਪਨਸ ਦੇ ਨਾਲ ਫਾਇਰਿੰਗ ਹੋਈ ਹੈ ਜਿਹੜੀ ਉਹਦੀ ਚੈਸਟ ਵਿੱਚ ਲੱਗੀ ਹੈ ਤੇ ਇੱਕ ਉਹਦੇ ਬਾਹਾਂ ਦੇ ਵਿੱਚ ਲੱਗੇ ਤਾਂ ਅੰਦਰ ਕ੍ਰਾਸ ਹੋਈ ਹੋਈ ਹੈ ਕਿੰਨੇ ਰਾਉਂਡ ਫਾਇਰ ਹੋਇਆ ਸਰ ਅ ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰਾਉਂਡ ਹੋਏ ਆ ਪਰ ਜਿਹੜੀਆਂ ਉਹਦੇ ਗੋਲੀਆਂ ਦੋ ਗੋਲੀਆਂ ਉਹਦੇ ਬੋਡੀ ਚ ਡਾਕਟਰ ਦੱਸ ਰਿਹਾ ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ ਪਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ ਜੀ ਬਾਕੀ ਤਾਂ ਦੱਸੇ ਜਾ ਰਹੇ ਆ ਤਸਵੀਰ ਕੱਢਵਾਲੋ ਇਹ ਤੋਂ ਰਹਿਣ ਵਾਲੀ ਨਹੀਂ ਤੇ ਕਿਉਂ ਨਹੀਂ ਆਪਾਂ ਉਹਨਾਂ ਦੀ ਬੈਕਗ੍ਰਾਉਂਡ ਦੀ ਗੱਲ ਕਰੀ ਤਾਂ ਲੋਕਾਂ ਲੋਕਲੀ ਹੈਗੇ ਆ ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ ਮੁਲਾਜ਼ਮ ਹੈਗਾ ਆ ਉਹਦਾ ਬੇਟਾ ਆ ਜਿਹੜਾ ਰਾਹੁਲ ਆ ਔਰ ਇਹਨਾਂ ਤੇ ਪਹਿਲਾਂ ਵੀ ਲੜੀਆਂ ਝਗੜਿਆਂ ਦੇ ਸੀ ਪਰ ਉਹ ਲੜਾਈਆਂ ਝਗੜੇ ਸੀ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੋਤਾਂ ਲੜਦੇ ਹੁੰਦੇ ਸੀ ਔਰ ਵੈਪਨ ਜਿਹੜੇ ਇਹਨੀ ਯੂਜ਼ ਕੀਤਾ ਉਹ ਇੱਕ ਸੈਂਸੇਸ਼ਨਲ ਕ੍ਰਾਈਮ ਹੈਗਾ ਸਾਡੇ ਲਈ ਇਹ ਔਰ ਇਹਨਾਂ ਨੂੰ ਜਲਦੀ ਅਸੀਂ ਰੌਂਡ ਅਪ ਕਰ ਲਾਂਗੇ ਦੋ ਬੰਦੇ ਆਈਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਲੀਆਂ ਸ਼ਾਪਸ ਤੋਂ ਮਿਲੀਆਂ ਉੱਤੇ ਵੀ ਮੋਟਰਸੈਕਲ ਤੇ ਦੋ ਬੰਦੇ ਆ ਰਹੇ ਸਰ ਕਿਹਦੇ ਦੀ ਡੈਥ ਹੈ ਵੀ ਉੱਤੇ ਪਹਿਲਾਂ ਵੀ ਹੋਇਆ ਆ ਹਾਂ ਐਫਆਰ ਇਹਨਾਂ ਸਾਰਿਆਂ ਦੀ ਹੈਗੀਆਂ ਹੈ ਕ੍ਰਾਇਮ ਮਾਮਲੇ ਦੀ ਹਾਂਜੀ ਅਪਰਾਧ ਇਹਦੇ ਤੇ ਵੀ ਸੰਦੀਪ ਤੇ ਵੀ ਐਫਆਰ ਦਰਜ ਹੈਗੀ ਔਰ ਉਹਦੇ ਤੇ ਵੀ ਹੈਗੀਆਂ ਰਾਹੁਲ ਤੇ ਵੀ ਹੈਗੀਆਂ ਔਰ ਏਵਨ ਪ੍ਰੀਤ ਤੇ ਵੀ ਹੈਗੀਆਂ ਏਵਨ ਜ਼ਲੰਦਰ ਹੈਗੇ ਏਵਨ ਪ੍ਰੀਤ ਤੇ ਜ਼ਲੰਦਰ ਵੀ ਹੈਗੇ ਐਸਐਸ ਨਗਰ ਵੀ ਹੈਗੀ ਸੋ ਪੁੱਤਾਂ ਦੀ ਗੈਂਗ ਵਰਕ ਹੈ ਜੀ ਗੈਂਗਵਾਰ ਨਹੀਂ ਯਾਰ ਇਹ ਲੋਕਲ ਗਰੁੱਪ ਹੈ ਕਿਹੜੇ ਗੈਂਗ ਹੈ ਕੋਈ ਗੈਂਗ ਨਹੀਂ ਹੈ ਜੀ